ਤਰਾ ਭੋਗਿਆ ਜੀ ਇਹ ਪਿਛਲੇ ਲਗਭਗ 6 ਸਾਲਾਂ ਤੋਂ ਭਾਰਤੀ ਕਿਸਾਨਾਂ ਨੂੰ ਇੱਕ ਤਾਂ ਸਿੱਧੂਪੁਰ ਵੱਲੋਂ ਜਿਹੜਾ ਵਾ ਸੰਘਰਸ਼ ਆਰੰਭ ਕੀਤਾ ਗਿਆ ਇਹ ਸੰਘਰਸ਼ਸ਼ ਕਰਕੇ ਆਰੰਭ ਕੀਤਾ ਗਿਆ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਪਿਛਲੇ 40 ਸਾਲਾਂ ਤੋਂ ਸਰਕਾਰੀ ਖਰੀਦ ਕਦੀ ਨਹੀਂ ਹੋਈ ਪਰ ਜਦੋਂ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸਾਂ ਅਸੀਂ ਆਵਾਜ਼ ਚੁੱਕੀ ਸਾਨੂੰ ਪਤਾ ਲੱਗਾ ਵੀ ਪ੍ਰਾਈਵੇਟ ਦਾਣਾ ਇੱਕ ਵੀ ਨਹੀਂ ਵੇਖਦਾ ਸਾਰਾ ਸਰਕਾਰੀ ਖਰੀਦ ਚ ਪੈਂਦਾ ਫਿਰ ਸਾਨੂੰ ਸਮਝ ਆ ਗਈ ਵੀ ਇੱਥੇ ਘਵਲੇਬਾਜੀ ਆ ਇਹ ਘਵਲੇਬਾਜੀ ਨੂੰ ਜਾਗਰੂਕ ਕਰਨ ਵਾਸਤੇ ਆਵਾਜ਼ ਚੁੱਕਣੀ ਚਾਹੀਦੀ ਆ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਸਰਕਾਰੀ ਖਰੀਦ ਜੋ ਆ ਗਏ ਗਏ ਇਹ ਮਾਰਕੀਟ ਕਮੇਟੀ ਦਾ ਜਿਹੜਾ ਜੋ ਪ੍ਰਬੰਧ ਆ ਕਿਸਾਨਾਂ ਦੇ ਮਤਲਬ ਕਹਿ ਲਓ ਕਿ ਇੱਕ ਕਿਸਮ ਦੀ ਦਵਾਲੇ ਦਵਾਲੇ ਵਾਰਡ ਹੁੰਦੀ ਹੈ ਵਾਰਡ ਕਿ ਕਿਸਾਨਾਂ ਦੇ ਸਾਰੇ ਪ੍ਰਬੰਧ ਦਾ ਜਾਇਜ਼ਾ ਲੈਣਾ ਇਹਨਾਂ ਤੇ ਕਿਉਂਕਿ ਕਿਸਾਨਾਂ ਦੀ ਲੁੱਟ ਤੋਂ ਇਹਨਾਂ ਦਾ ਬਚਾਉਣ ਦਾ ਕੰਮ ਹੁੰਦਾ ਵਾ ਤੇ ਇਹ ਜਿਹੜੇ ਆ ਸਾਡੇ ਸ਼੍ਰੀਮਾਨ ਜੀ ਇਹ ਉਲਟਾ ਵਪਾਰੀਆਂ ਦੇ ਨਾਲ ਰਲ ਕੇ ਤੇ ਕਿਸੇ ਢੇਰੀ ਦਾ ਮੋਰਚਰ ਨਹੀਂ ਚੈੱਕ ਕਰਦੇ ਕੋਈ ਇਹਨਾਂ ਨੂੰ ਇਹ ਚੀਜ਼ ਦਾ ਫਿਕਰ ਨਹੀਂਗਾ ਕਿ ਸਾਡੀ ਡਿਊਟੀ ਕੀ ਆ ਹਾਲਾਂਕਿ ਇਹ ਸਾਰੀ ਜਿਹੜੀਆਂ ਦੀ ਤਨਖਾਹਾਂ ਜੋ ਵੀ ਆ ਦਫ਼ਤਰਾਂ ਦੇ ਜੋ ਬਣਿਆ ਸਾਰੇ ਮਾਰਕੀਟ ਕਮੇਟੀ ਪੀਸਾਂ ਚ ਹੁੰਦਾ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਰਾਮ ਸਿੰਘ ਝੋਟੀ ਜ਼ਿਲ੍ਹਾ ਟੀਮ ਚਾਗੂ ਅੱਜ ਜਿਹੜਾ ਅਸੀਂ ਇੱਥੇ ਭਗਤਾਂ ਵਾਲਾ ਮੰਡੀ ਵਿਖੇ ਪਿੱਟ ਸਿਆਪਾ ਕਰਕੇ ਪਤਲਾ ਫੂਕਿਆ ਵਾ ਇਹ ਮਾਰਕੀਟ ਕਮੇਟੀ ਦਾ ਜਿਹੜਾ ਜੋ ਪ੍ਰਬੰਧ ਆ ਕਿਸਾਨਾਂ ਦੇ ਮਤਲਬ ਕਹਿ ਲਓ ਕਿ ਇੱਕ ਕਿਸਮ ਦੀ ਦਵਾਲੇ ਦਵਾਲੇ ਵਾਰਡ ਹੁੰਦੀ ਹੈ ਵਾਰਡ ਕਿ ਕਿਸਾਨਾਂ ਦੇ ਸਾਰੇ ਪ੍ਰਬੰਧ ਦਾ ਜਾਇਜ਼ਾ ਲੈਣਾ ਇਹਨਾਂ ਤੇ ਕਿਉਂਕਿ ਕਿਸਾਨਾਂ ਦੀ ਲੁੱਟ ਤੋਂ ਇਹਨਾਂ ਦਾ ਬਚਾਉਣ ਦਾ ਕੰਮ ਹੁੰਦਾ ਵਾ ਤੇ ਇਹ ਜਿਹੜੇ ਆ ਸਾਡੇ ਸ਼੍ਰੀਮਾਨ ਜੀ ਇਹ ਉਲਟਾ ਵਪਾਰੀਆਂ ਦੇ ਨਾਲ ਰਲ ਕੇ ਤੇ ਕਿਸੇ ਢੇਰੀ ਦਾ ਮੋਚਰ ਨਹੀਂ ਚੈੱਕ ਕਰਦੇ ਕੋਈ ਇਹਨਾਂ ਨੂੰ ਇਹ ਚੀਜ਼ ਦਾ ਫਿਕਰ ਨਹੀਂਗਾ ਕਿ ਸਾਡੀ ਡਿਊਟੀ ਕੀ ਆ ਹਾਲਾਂਕਿ ਇਹ ਸਾਰੀ ਜਿਹੜੀਆਂ ਦੀ ਤਨਖਾਹਾਂ ਜੋ ਵੀ ਆ ਦਫ਼ਤਰਾਂ ਦੇ ਜੋ ਬਣਿਆ ਸਾਰੇ ਮਾਰਕੀਟ ਕਮੇਟੀ ਕਿਸਾਂ ਚ ਹੁੰਦਾ ਇਹਨਾਂ ਨੂੰ ਅੱਜ ਪੁਕਿਆ ਗਿਆ ਸੁੱਕਿਆ ਗਿਆ ਤੇ ਕਿਸ ਜਗ੍ਹਾ ਤੇ ਸੁੱਕਿਆ ਗਿਆ ਇਹ ਮਾਰਕੀਟ ਕਮੇਟੀ ਦੇ ਸਾਰੇ ਪ੍ਰਬੰਧ ਦਾ ਹੀ ਪੁਕਿਆ ਗਿਆ ਵਾ ਕਿੱਥੇ ਪੁਕਿਆ ਮਾਰਕੀਟ ਕਮੇਟੀ ਦਫ਼ਤਰ ਦੇ ਅੱਗੇ ਭਗਤਾਂ ਵਾਲਾ ਮੰਡੀ ਵਿਖੇ ਠੀਕ ਹਾਂਜੀ ਜੀ ਅਗਲੀ ਜੇ ਨਹੀਂ ਸਰਕਾਰ ਬਣਦੀ ਤੇ ਨੰਮਾ ਕਾ ਅਗਲੀ ਰਣਨੀਤੀ ਕੀ ਹੋਵੇਗੀ ਵੇਖੋ ਜੀ ਅਗਲੀ ਅਗਲੀ ਰਣਨੀਤੀ ਹੁਣ ਡੀਸੀ ਆਫਿਸ ਅੱਗੇ ਲਗਾਤਾਰ 6 ਦਿਨ ਤੋਂ ਬੈਠੇ ਹੋਏ ਆਂ ਤੇ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਗਈ ਆ ਡੱਲੇਵਾਲ ਸਾਹਿਬ ਵੱਲੋਂ ਜੇ ਨਾ ਇਹ ਮਸਲਾ ਹੱਲ ਕਰਨਗੇ ਫਿਰ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਅੰਦੋਲਨ ਚੱਲੂਗਾ ਤੇ ਇੱਥੇ ਪ੍ਰਬੰਧ ਜਿਹੜਾ ਲਗਾਤਾਰ 50 ਸਾਲ ਤੋਂ ਇੱਥੇ ਲੁੱਟ ਹੋ ਰਹੀ ਆ ਲਗਾਤਾਰ ਆੜਤੀ ਆੜਤੀ ਜਾਂ ਪ੍ਰਬੰਧ ਕੋਸ਼ਕ ਆੜਤੀਏ ਸਾਰਿਆਂ ਨੂੰ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਬਹੁਤ ਚੰਗੇ ਆੜਤੀਏ ਵੀ ਹੈਗੇ ਆ ਤੇ ਉਹ ਜਿਹੜੀ ਤਰਾ ਰਹੇ ਆ ਉਹਨੂੰ ਇਹ ਜਥੇਬੰਦੀ ਭਾਰਦਿਕ ਸੰਜੂ ਨੇ ਇੱਕ ਵਾਰ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਧਈਆ ਕੀਤਾ ਤੇ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਪ੍ਰਭਾਵ ਚੱਲ ਰਿਹਾ ਉਸੇ ਤਹਿਤ ਅਸੀਂ ਇੱਥੇ ਵੀ ਚਲਾ ਕੇ ਹਟਾਂਗੇ ਭਾਰਤੀ ਕਿਸਾਨ ਜਨਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਜਿਹੜਾ ਅੱਜ ਅਸੀਂ ਪਤਲਾ ਪੁਤਲਾ ਭੁੱਕਿਆ ਜੀ ਇਹ ਪਿਛਲੇ ਲਗਭਗ ਛੇ ਹੰਦਰਾਂ ਤੋਂ ਭਾਰਤੀ ਕਿਸਾਨ ਜਨਕਤਾ ਸਿੱਧੂਪੁਰ ਵੱਲੋਂ ਜਿਹੜਾ ਉਹ ਸੰਘਰਸ਼ ਆਰੰਭ ਕੀਤਾ ਗਿਆ ਇਹ ਸੰਘਰਸ਼ਸ਼ ਕਰਕੇ ਆਰੰਭ ਕੀਤਾ ਗਿਆ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਪਿਛਲੇ 40 ਸਾਲਾਂ ਤੋਂ ਸਰਕਾਰੀ ਖਰੀਦ ਕਦੀ ਨਹੀਂ ਹੋਈ ਪਰ ਜਦੋਂ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸਾਂ ਅਸੀਂ ਆਵਾਜ਼ ਚੁੱਕੀ ਸਾਨੂੰ ਪਤਾ ਲੱਗਾ ਵੀ ਪ੍ਰਾਈਵੇਟ ਦਾਣਾ ਇੱਕ ਵੀ ਨਹੀਂ ਵਿਖਦਾ ਸਾਰਾ ਸਰਕਾਰੀ ਖੇਤ ਚ ਪੈਂਦਾ ਫਿਰ ਸਾਨੂੰ ਸਮਝ ਆ ਗਈ ਵੀ ਇੱਥੇ ਘਮਲੇਬਾਜੀ ਆ ਇਹ ਘਮਲੇਬਾਜੀ ਨੂੰ ਜਾਗਰੂਕ ਕਰਨ ਵਾਸਤੇ ਆਵਾਜ਼ ਚੁੱਕਣੀ ਚਾਹੀਦੀ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਆਪ ਇਸ ਮੰਡੀ ਦਾ ਦੌਰਾ ਕੀਤਾ ਜਦੋਂ ਇਸ ਮੰਡੀ ਦੇ ਵਿੱਚ ਪਹੁੰਚੇ ਤੇ ਬਹੁਤ ਸਾਰੇ ਜਿਹੜੇ ਇਥੋਂ ਦੇ ਆਰਟੀਆ ਸੈਸ਼ਨ ਦੇ ਪ੍ਰਧਾਨ ਜਾਂ ਹੋਰ ਉਹਨਾਂ ਦੇ ਸਾਥੀ ਉਹ ਕਹਿਣ ਲੱਗੇ ਵੀ ਅੰਮ੍ਰਿਤਸਰ ਜਿਹੜਾ ਵਾ ਮੌਕਚਰ ਕਰੀ 24 ਤੋਂ ਘਟਦਾ ਨਹੀਂ ਆ ਪਰ ਜਦੋਂ ਅਸੀਂ ਮਾਰਕੀਟ ਕਮੇਟੀ ਦੇ ਕੋਲ ਆਏ ਇਹਨਾਂ ਨੇ ਉਹ ਰੱਟਿਆ ਰਟਾਇਆ ਜਵਾਬ ਦਿੱਤਾ ਕਿ ਜਿਹੜਾ ਮੌਕਜਰਵਾ 24 ਤੋਂ ਘੱਟ ਦਾਣੀ ਆ ਪਰ ਜਦੋਂ ਇਹਨਾਂ ਨੂੰ ਨਾਲ ਲੈ ਕੇ ਅਸੀਂ ਢੇਰਿਆਂ ਦੇ ਚੈਕਿੰਗ ਕੀਤੀ ਤੇ ਜਿੰਨੀਆਂ ਵੀ ਢੇਰਿਆਂ ਵਾ ਉਹ ਸਾਰੀਆਂ 15 16 ਮੌਕਜਰ ਤੱਕ ਜਿਹੜਾ ਵਾ ਉਹ ਆਈਆਂ ਸੋ ਇਸ ਕਰਕੇ ਸਾਨੂੰ ਉਸ ਦਿਨ ਤੋਂ ਇਹ ਪਤਾ ਲੱਗਾ ਪਈ ਇਹ ਜਿਹੜੀ ਕਿਸਾਨਾਂ ਦੀ ਲੋਟਾ ਮਾਰਕੀਟ ਕਮੇਟੀ ਨਾਲ ਰਲ ਕੇ ਹੁੰਦੀ ਆ ਜਿਹੜਾ ਅੱਜ ਪਤਲਾ ਫੋਕਿਆਗਾ ਇਹ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦਾ ਪਤਲਾ ਫੋਕਿਆਗਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਡੀਸੀ ਦਫ਼ਤਰ ਤਰਨਾਬੁਰ ਦਰਸ਼ਨ ਵੀ ਕੀਤਾ ਜਾ ਰਿਹਾ ਜੇ ਇੰਦਾ ਵੀ ਕੋਈ ਹੱਲ ਨਹੀਂ ਆ ਤੇ ਕੀ ਅਗਲਾ ਕਦਮ ਹੈ ਅਗਲਾ ਸਟੈਪ ਸਾਡਾ ਇਹੋ ਹੀ ਆ ਜਿੰਨਾ ਚਿਰ ਤੱਕ ਸਰਕਾਰੀ ਖਰੀਦ ਸ਼ੁਰੂ ਨਹੀਂ ਹੁੰਦੀ ਨਿਰਵਿਘਨ ਨਿਰਵਿਘਨ ਸਰਕਾਰੀ ਖਰੀਦ ਨਹੀਂ ਜਾਲੀ ਨਹੀਂ ਨਿਰਵਿਘਨ ਤੇ ਕਿਸਾਨ ਜਿੰਨਾ ਚਿਰ ਤੱਕ ਆਪਣੀ ਜਿਹੜਾ ਪੂਰਾ ਜਿਹੜਾ ਭਾਅ ਉਹਨਾਂ ਨੂੰ ਨਹੀਂ ਮਿਲਦਾ ਉਹਨਾਂ ਚਿਰ ਤੱਕ ਅਸੀਂ ਇਸ ਕੰਝਾ ਡਰੋਨ ਨਾਲ ਕੱਸਦੇ ਜਾਵਾਂਗੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਰੋੜਾਂ ਉੱਤੇ ਵੀ ਦਿਖਾਂਗੇ ਤਾਂ ਆਉਣ ਵਾਲੇ ਦਿਨਾਂ 'ਚ ਜੇ ਰੇਲਵੇ ਸਾਨੂੰ ਬੰਦ ਕਰਨੀ ਪਈ ਉਹ ਵੀ ਕਰਾਂਗੇ ਪਰ ਜਿਹੜੀ ਇਨਕੁਆਰੀ ਗਾਇਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਵਾ ਕੇ ਰਾਵਾਂਗੇ ਪੰਜਾਬ ਸਰਕਾਰ ਨਾਲ ਕੋਈ ਮੇਨਰ ਬਤ ਦਿੱਤਾ ਗਿਆ ਗੱਲਬਾਤ ਸ਼ਾਸਨ ਦਾ ਵਈਕ ਕੋਈ ਗੱਲ ਵੇਖੋ ਜੀ ਪੰਜਾਬ ਸਰਕਾਰ ਦਾ ਆਪਣਾ ਫਰਜ਼ ਵਾ ਕਿ ਜਿਹੜਾ ਉਹ ਆਪ ਚੈੱਕ ਕਰੇ ਮੰਡੀਆਂ ਜਦੋਂ ਕੋਨੇ ਅੱਜ ਤੱਕ ਇੱਕ ਵੀ ਮੰਡੀ ਜਿਹੜੀ ਅੰਮ੍ਰਿਤਸਰ ਦੀ ਆ ਚੈੱਕ ਨਹੀਂ ਕੀਤੀ ਜੇ ਕੀਤੀ ਵੇ ਤਾਂ ਏਡੀ ਵੱਡੀ ਲੁੱਟ ਤੇ ਉਹਨਾਂ ਪਰਦਾ ਕਿਉਂ ਪਾਇਆ ਵਾ ਸੋ ਇਸ ਕਰਕੇ ਇਹ ਤਾਂ ਉਹਨਾਂ ਨੂੰ ਚਾਹੀਦਾ ਵਾ ਕਿ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਜਿਤਾਇਆ ਛੜਕਾਂ ਤੇ ਰੋਲ ਰਹੇ ਆ ਐਵੇਂ ਜਿਵੇਂ ਦੀਵਾਲੀ ਦੇ ਤਿਉਹਾਰਾਂ ਦੇ ਸੀਜ਼ਨ ਤੇ ਰੋਲ ਰਹੇ ਆ ਤਾਂ ਕਿਉਂ ਰੋ ਰਹੇ ਆ ਉਹਨਾਂ ਨੂੰ ਸਿਰਫ ਤੇ ਸਿਰਫ ਕਦੀ ਫੋਟਵਾ ਖਚਾਉਣ ਵਾਸਤੇ ਕੋਈ ਇਸ ਤਰ੍ਹਾਂ ਦਾ ਚੈਨਲ ਚਾਹੀਦਾ ਤੇ ਕਦੀ ਉਹਨਾਂ ਨੂੰ ਜਿਸ ਤਰ੍ਹਾਂ ਹੰਤਰਨਦਾਰਨ ਦੀ ਜਿਹੜੀ ਉਹਨਾਂ ਦੀ ਜਿਮਣੀ ਚੋਂ ਚੱਲ ਰਹੀ ਆ ਉਹਦੇ ਵਿੱਚ ਕਸ਼ਮਕਸ਼ ਕਰ ਰਿਹਾ ਕਿਸਾਨ ਮਰ ਜਾਂ ਲ